ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਹੜੇ ਕਹਿੰਦੇ ਨੇ ਕਿ ਚੌਂਕੀ ਆਉਂਦੀ ਆ ਪਰ ਕਿਹਦੀ ਚੌਂਕੀ ਆਈ ਆ ਇਹ ਪਤਾ ਨਹੀਂ ਲੱਗਦਾ। ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਾਂਗੇ ਜੀ, ਵੀਡੀਓ ਨੂੰ ਪੂਰੀ ਸੁਣਨਾ। ਤਾਂ ਕੁਝ ਕਮੈਂਟਾਂ ਵੀ ਦੱਸਾਂਗੇ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦੇਣਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ।
ਸੋ
ਇੱਥੇ ਆਪਾਂ ਇੱਕ ਕਮੈਂਟ ਦੱਸਾਂਗੇ ਜੀ। ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਅਸੀਂ ਸਵੇਰੇ ਤਿੰਨ ਵਜੇ ਉੱਠੀਦਾ, ਕਿ ਇਸ਼ਨਾਨ ਕਰਕੇ ਹੀ ਇਬਾਦਤ ਕਰਨੀ ਚਾਹੀਦੀ ਹੈ। ਸੋ ਇੱਕ ਹੋਰ ਇਹਨਾਂ ਨੇ ਕਮੈਂਟ ਕੀਤਾ ਹੈ ਕਿ ਅਸੀਂ ਇੱਛਾਧਾਰੀ ਨਾਗ ਦੀ ਸੇਵਾ ਕਰਦੇ ਹਾਂ ਤੇ ਇਬਾਦਤ ਅਸੀਂ ਬੈੱਡ ਉੱਤੇ ਬੈਠ ਕੇ ਹੀ ਕਰ ਸਕਦੇ ਹਾਂ। ਸੋ ਪਹਿਲਾਂ ਤਾਂ ਆਪਾਂ ਇੱਥੇ ਇਹ ਕਲੀਅਰ ਕਰ ਦਿੰਦੇ ਹਾਂ ਕਿ ਜੇਕਰ ਤੁਸੀਂ ਸੋਚਦੇ ਆ ਕਿ ਇਬਾਦਤ ਕਰਨੀ ਆ ਇਸ਼ਨਾਨ ਕਰਕੇ ਹੀ ਕਰੀਏ, ਤਾਂ ਫਿਰ ਤਾਂ ਇਨਸਾਨ ਉਹ ਵੇਲਾ ਹੱਥੋਂ ਖੁਜਾ ਲੈਂਦਾ ਹੈ, ਕਿਉਂਕਿ ਕਈ ਵਾਰੀ ਆਲਸ ਕਰ ਲੈਂਦਾ ਹੈ ਕਿ ਨਹਾਉਣਾ ਜ਼ਰੂਰੀ ਹੈ ਫਿਰ ਹੀ ਅਸੀਂ ਇਬਾਦਤ ਕਰ ਸਕਦੇ ਹਾਂ ਤੇ ਨਹਾਉਣ ਦਾ ਟਾਈਮ ਨਹੀਂ ਹੈ ਜਾਂ ਜੀਅ ਨਹੀਂ ਕਰਦਾ। ਇੱਕ ਤਾਂ ਵੈਸੇ ਹੀ ਸਰਦੀਆਂ ਚੱਲਦੀਆਂ ਆ ਤੇ ਸਰਦੀਆਂ ਦੇ ਵਿੱਚ ਹਰ ਕੋਈ ਆਲਸ ਕਰਦਾ ਹੀ ਕਰਦਾ ਆ, ਤੇ ਇਹਨਾਂ ਗੱਲਾਂ ਨੂੰ ਲੈ ਕੇ ਫਿਰ ਆਪਾਂ ਕੀ ਕਰਦੇ ਹਾਂ ਕਿ ਅਸੀਂ ਜੋ ਨਾਮ ਜਪਣਾ ਚਾਹੁੰਦੇ ਹਾਂ ਉਹ ਵੀ ਹੱਥੋਂ ਖੁਜਾ ਲੈਂਦੇ ਹਾਂ। ਸੋ ਕੋਸ਼ਿਸ਼ ਕਰਨੀ ਕਿ ਮਨ ਦਾ ਸਾਫ਼ ਹੋਣਾ ਜ਼ਰੂਰੀ ਹੈ। ਜੇਕਰ ਤੁਸੀਂ ਹਰ ਇੱਕ ਦਾ ਭਲਾ ਸੋਚਣ ਵਾਲੇ ਹੋ, ਕਿਸੇ ਦੀ ਖੁਸ਼ੀ ਵਿੱਚ ਤੁਹਾਨੂੰ ਖੁਸ਼ੀ ਮਿਲਦੀ ਹੈ, ਤਾਂ ਸਮਝ ਲਓ ਕਿ ਪਰਮਾਤਮਾ ਦੀ ਤੁਹਾਡੇ ਤੇ ਕਿਰਪਾ ਹੈ। ਸੋ ਜੇਕਰ ਨਹਾਏ ਧੋਏ ਹੀ ਰੱਬ ਮਿਲ ਜਾਵੇ ਤਾਂ ਫਿਰ ਕਿੰਨਾ ਵਧੀਆ। ਆਪਾਂ ਸੁਣਿਆ ਹੈ, ਸਿਆਣੇ ਕਹਿੰਦੇ ਆ ਕਿ ਜੇਕਰ ਨਹਾਤੇ ਧੋਤਿਆਂ ਰੱਬ ਮਿਲਦਾ ਤੇ ਮਿਲਦਾ ਡੱਡੂਆਂ ਮੱਛੀਆਂ। ਸੋ ਕਿੰਨਾ ਵਧੀਆ ਇਹਦੇ ਬਾਰੇ ਦੱਸਿਆ ਗਿਆ ਹੈ। ਸੋ ਬਹੁਤ ਹੀ ਗਹਿਰਾਈ ਵਾਲੀਆਂ ਗੱਲਾਂ ਜੇਕਰ ਇਹਨਾਂ ਨੂੰ ਸਮਝਿਆ ਜਾਵੇ। ਸੋ ਮਨ ਦਾ ਸਾਫ਼ ਹੋਣਾ ਜ਼ਰੂਰੀ ਹੈ, ਤਨ ਦਾ ਇਹ ਨਹੀਂ ਹੈ ਕਿ ਅਸੀਂ ਤਨ ਸਾਫ਼ ਕਰ ਲਿਆ ਤੇ ਮਨ ਸਾਡਾ ਮੈਲਾ ਹੈ, ਫਿਰ ਨਹਾਤਿਆਂ ਕੀ ਫਾਇਦਾ। ਸੋ ਜਦੋਂ ਆਪਾਂ ਆਪਣੇ ਮਨ ਦੀ ਸਫਾਈ ਕਰ ਲੈਂਦੇ ਹਾਂ ਤਾਂ ਫਿਰ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਸੋ ਇੱਥੇ ਇੱਕ ਗੱਲ ਹੋਰ ਕਵਾਂਗੇ ਕਿ ਜਿਹੜੇ ਗ੍ਰਹਿਸਤ ਵਿੱਚ ਆ ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਜਦੋਂ ਚਿਰਾਗ ਬੱਤੀ ਧੂਫ ਲਗਾਉਣਾ ਹੈ ਤਾਂ ਉਸ ਤੋਂ ਪਹਿਲਾਂ ਇਸ਼ਨਾਨ ਜ਼ਰੂਰ ਕਰ ਲੈਣਾ ਚਾਹੀਦਾ ਆ। ਇਸ਼ਨਾਨ ਕੀਤੇ ਤੋਂ ਬਿਨਾਂ ਦਰਬਾਰ ਵਿੱਚ ਨਹੀਂ ਜਾਣਾ ਚਾਹੀਦਾ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਜੀ। ਸੋ ਬਾਕੀ ਇਹ ਨਹੀਂ ਸੋਚਣਾ ਹੈ ਕਿ ਅਸੀਂ ਅੱਜ ਨਹਾਇਆ ਨਹੀਂ ਤੇ ਅਸੀਂ ਇਬਾਦਤ ਨਹੀਂ ਕਰਨੀ। ਸੋ ਪਰਮਾਤਮਾ ਦਾ ਨਾਮ ਹਰ ਦਮ ਹਰ ਸਾਹ ਦੇ ਨਾਲ ਲੈਣਾ ਹੈ। ਸੋ ਚੌਵੀ ਹਜ਼ਾਰ ਨਵਾਜ਼ ਹੈ ਫੱਕਰ ਦੀ, ਤੂੰ ਪੰਜ ਕੇ ਦੀਆਂ ਪੜ੍ਹਦਾ, ਬੁੱਲ੍ਹੇ ਸ਼ਾਹ ਦਾ ਇੱਕੋ ਹੀ ਮਣਕਾ, ਕਹਿੰਦੇ ਮੌਲਾ ਹੀ ਮੌਲਾ ਕਰਦਾ। ਸੋ ਇੱਕੋ ਹੀ ਮਣਕਾ ਕੀ ਸੀ? ਸਵਾਸ ਜੋ ਆ ਜਾ ਰਹੇ ਆ। ਸਵਾਸ ਸਵਾਸ ਦੇ ਨਾਲ ਅਸੀਂ ਉਸ ਮੁਰਸ਼ਿਦ ਦਾ ਨਾਮ ਸਿਮਰਨਾ ਹੈ, ਤਾਂਹੀਓ ਅਸੀਂ ਉਸ ਪਰਮਾਤਮਾ ਦੇ ਨਜ਼ਦੀਕ ਜਾ ਸਕਦੇ ਹਾਂ। ਸੋ ਕਦੇ ਵੀ ਇਹ ਗੱਲਾਂ ਨੂੰ ਲੈ ਕੇ ਨਹੀਂ ਚੱਲਣਾ ਕਿ ਅਸੀਂ ਆਹ ਕਰਮ ਕਰੇ ਤੋਂ ਬਿਨਾਂ ਆਹ ਕਰਮ ਅਸੀਂ ਕਰ ਨਹੀਂ ਸਕਦੇ। ਸੋ ਹਮੇਸ਼ਾ ਮਨ ਦਾ ਸਾਫ਼ ਹੋਣਾ ਜ਼ਰੂਰੀ ਹੈ ਤੇ ਇਬਾਦਤ ਹਰ ਰੋਜ਼ ਕਰੋ।
ਸੋ
ਇੱਥੇ ਜੋ ਸਵਾਲ ਕੀਤਾ ਹੈ ਕਿ ਬੈੱਡ ਉੱਤੇ ਬੈਠ ਕੇ ਇਬਾਦਤ ਕਰ ਸਕਦੇ ਹਾਂ, ਸੋ ਕੋਸ਼ਿਸ਼ ਕਰੋ ਕਿ ਧੂਫ ਬੱਤੀ ਲਗਾਓ ਆਪਣੇ ਮਾਲਕ ਦਾ, ਤਾਂ ਉੱਥੇ ਜਾ ਕੇ ਬੈਠ ਕੇ ਭਾਵੇਂ ਦਸ ਮਿੰਟ ਦੀ ਹੀ ਚੌਂਕੀ ਭਰ ਲਓ, ਉੱਥੇ ਬੈਠ ਕੇ ਜ਼ਰੂਰ ਚੌਂਕੀ ਭਰੋ। ਅਤੇ ਜੇਕਰ ਨਹੀਂ ਹੋ ਸਕਦਾ, ਤੁਹਾਨੂੰ ਲੱਗਦਾ ਹੈ ਕਿ ਅਸੀਂ ਉੱਠ ਕੇ ਇਹ ਕਰਮ ਨਹੀਂ ਕਰ ਸਕਦੇ, ਸਿਰਫ ਨਾਮ ਹੀ ਸਿਮਰ ਸਕਦੇ ਹਾਂ, ਤਾਂ ਤੁਸੀਂ ਕੋਸ਼ਿਸ਼ ਕਰਨੀ ਸ਼ੁਰੂ ਕਰੋ। ਹਰ ਰੋਜ਼ ਨਾਮ ਸਿਮਰਨਾ ਉਸ ਟਾਈਮ ਉੱਠ ਕੇ ਸ਼ੁਰੂ ਕਰ ਦਿਓ, ਤਾਂ ਫਿਰ ਪਰਮਾਤਮਾ ਆਪਣੇ ਆਪ ਆਪਣੇ ਵੱਲ ਨੂੰ ਖਿੱਚ ਲਵੇਗਾ ਅਤੇ ਫਿਰ ਤੁਸੀਂ ਸਾਰੇ ਕਰਮ ਕਰ ਸਕੋਗੇ ਜੋ ਜੋ ਚਾਹੁੰਦੇ ਹੋ। ਸੋ ਫਿਰ ਤੁਸੀਂ ਉੱਠ ਕੇ ਆਪਣੇ ਆਪ ਧੂਫ ਬੱਤੀ ਲਗਾ ਕੇ ਇਬਾਦਤ ਕਰਨੀ ਸ਼ੁਰੂ ਕਰ ਦੋਗੇ। ਪਹਿਲਾਂ ਸ਼ੁਰੂਆਤ ਇੱਥੋਂ ਕਰੋ ਕਿ ਹਰ ਰੋਜ਼ ਟਾਈਮ ਜਿਹੜਾ ਆ ਆਪਾਂ ਕੱਢਣਾ ਹੀ ਕੱਢਣਾ, ਉਸ ਸਮੇਂ ਉੱਠਣਾ ਹੀ ਉੱਠਣਾ ਹੈ। ਸੋ ਹੁਣ ਇੱਥੇ ਆਪਾਂ ਹੋਰ ਇੱਕ ਕਮੈਂਟ ਦੱਸਾਂਗੇ।
ਸੋ ਇੱਥੇ
ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੈਂ ਮਲੇਰਕੋਟਲੇ ਵਾਲੀ ਸਰਕਾਰ ਦਾ ਕਲਮਾ ਪੜ੍ਹਦੀ ਹਾਂ ਅਤੇ ਅਸੀਂ ਪੀਰਾਂ ਨੂੰ ਮੰਨਦੇ ਹਾਂ ਅਤੇ ਪਰ ਜੋਤ ਨਹੀਂ ਕਰਦੇ, ਅਤੇ ਸੁਪਨੇ ਦੇ ਵਿੱਚ ਜੋਤਾਂ ਦਿਖਾਈ ਦਿੰਦੀਆਂ ਆ ਅਤੇ ਖਵਾਜਾ ਵੀ ਬਹੁਤ ਨਜ਼ਰ ਆਉਂਦਾ ਹੈ। ਸੋ ਇਹਦਾ ਇਹਦੇ ਬਾਰੇ ਦੱਸਿਆ ਜਾਵੇ, ਇਹ ਕਹਿੰਦੇ ਆ। ਸੋ ਦੇਖੋ, ਜਦੋਂ ਅਸੀਂ ਪੀਰਾਂ ਫਕੀਰਾਂ ਦੀ ਇਬਾਦਤ ਬੰਦਗੀ ਵੱਧ ਚੜ੍ਹ ਕੇ ਕਰਨੀ ਸ਼ੁਰੂ ਕਰ ਦਿੰਦੇ ਆ, ਤਾਂ ਫਿਰ ਮਾਲਕ ਦਾ ਪਹਿਰਾ ਹੋਣਾ ਸ਼ੁਰੂ ਹੋ ਜਾਂਦਾ ਆ। ਤਾਂ ਫਿਰ ਉਹ ਮਾਲਕ ਫਿਰ ਮੰਗਦਾ ਹੈ ਆਪਣੇ ਲਈ ਕਿ ਸਾਡੇ ਨਾਮ ਦਾ ਚਿਰਾਗ ਰੌਸ਼ਨ ਕੀਤਾ ਜਾਵੇ। ਸੋ ਜਦੋਂ ਵੀ ਅਸੀਂ ਦਿਲੋਂ ਮੰਨਦੇ ਹਾਂ, ਦਿਲੋਂ ਝੁਕ ਜਾਂਦੇ ਹਾਂ, ਪਰਮਾਤਮਾ ਦੀ ਸੇਵਾ ਵਿੱਚ ਸਾਨੂੰ ਆਨੰਦ ਆਉਣ ਲੱਗ ਪੈਂਦਾ ਹੈ, ਸੇਵਾ ਸ਼ੁਰੂ ਕਰ ਲੈਂਦੇ ਹਾਂ, ਤਾਂ ਫਿਰ ਉਹ ਪਰਮਾਤਮਾ ਵੀ ਆਪਣਾ ਹੱਕ ਜਤਾਉਣ ਲੱਗ ਪੈਂਦਾ ਹੈ ਆਪਣੇ ਭਗਤ 'ਤੇ। ਇਸ ਕਰਕੇ ਜੇਕਰ ਤੁਹਾਨੂੰ ਵਿਚਾਰ ਆਉਂਦੀ ਹੈ ਤਾਂ ਤੁਸੀਂ ਇੱਕ ਜੋਤ ਚਿਰਾਗ, ਯਾਨੀ ਇੱਕ ਚਿਰਾਗ ਘਰ ਵਿੱਚ ਜ਼ਰੂਰ ਰੌਸ਼ਨ ਕਰ ਲਿਆ ਕਰੋ ਉਹਨਾਂ ਦੇ ਦਿਨ 'ਤੇ। ਜੇਕਰ ਵੀਰਵਾਰ ਦੀ ਸੇਵਾ ਪਸੰਦ ਹੈ ਤਾਂ ਵੀਰਵਾਰ ਤੋਂ ਸ਼ੁਰੂਆਤ ਕਰੋ।
ਤੇ ਜੋ
ਖਵਾਜਾ ਜੀ ਨਜ਼ਰ ਆਉਂਦੇ ਆ, ਸੋ ਖਵਾਜੇ ਦਾ ਦਲੀਆ ਤੁਸੀਂ ਐਤਵਾਰ ਦੇ ਦਿਨ ਕਿਤੇ ਦੇ ਦਿਆ ਕਰੋ ਮਹੀਨੇ 'ਚ ਇੱਕ ਵਾਰ। ਸੋ ਇਹਦੇ ਨਾਲ ਕੀ ਹੁੰਦਾ, ਪੀਰ ਫਕੀਰ ਸਿੱਧੇ ਹੋ ਤੁਰਦੇ ਆ, ਖਵਾਜਾ ਪੀਰ ਹਰ ਇੱਕ ਪੀਰ ਦੇ ਨਾਲ ਚੱਲਦੇ ਆ। ਸੋ ਸੁੱਖਣਾ ਲੈ ਲੈਂਦੇ ਹੈ। ਸੋ ਖਵਾਜੇ ਦੇ ਵਿੱਚ ਜੇਕਰ ਤੁਸੀਂ ਚੱਲਦੇ ਦੇ ਵਿੱਚ ਕੱਚਾ ਦਲੀਆ ਪਾਉਣਾ ਚਾਹੁੰਦੇ ਆ ਤਾਂ ਕੱਚਾ ਦਲੀਆ ਵੀ ਪਾ ਸਕਦੇ ਆ। ਸੋ ਬਾਕੀ ਇੱਥੇ ਜੇਕਰ ਤੁਸੀਂ ਬਣਾ ਕੇ ਉਹਨਾਂ ਦੇ ਦਿਨ 'ਤੇ ਦਲੀਆ ਗੋਟੇ ਦੀ ਅੱਗ ਉੱਪਰ ਧੂਪ ਪਾ ਦੇਵੋ ਅਤੇ ਇੱਕ ਚਿਰਾਗ ਲਾ ਦੇਵੋ, ਜਿੱਥੇ ਡਾਇਰੈਕਟ ਪਾਣੀ ਤੁਹਾਡੇ ਨਲ ਵਿੱਚ ਚੱਲਦਾ ਹੈ ਉੱਥੇ, ਤਾਂ ਬਹੁਤ ਹੀ ਵਧੀਆ ਕਰਮ ਹੈ। ਜੇਠੇ ਐਤਵਾਰ ਦੇ ਦਿਨ ਕਰ ਦੇਵੋ ਤਾਂ ਬਹੁਤ ਹੀ ਵਧੀਆ ਗੱਲ ਹੈ।
ਸੋ ਇੱਥੇ ਲਿਖਦੇ ਆ ਕਿ
ਪੀਰਾਂ ਦਾ ਅਸਰ ਬਹੁਤ ਹੁੰਦਾ ਆ ਅਤੇ ਮੈਂ ਇਕੱਲੀ ਹੀ ਪਾਠ ਕਰਦੀ ਹਾਂ। ਸੋ ਦੇਖੋ, ਜਿਹੜਾ ਘਰ ਵਿੱਚੋਂ ਮੈਂਬਰ ਵੱਧ ਚੜ੍ਹ ਕੇ ਸੇਵਾ ਕਰਦਾ ਹੈ, ਉਹਦੇ 'ਤੇ ਕਿਰਪਾ ਪਰਮਾਤਮਾ ਦੀ ਜ਼ਰੂਰ ਹੁੰਦੀ ਹੈ। ਸੋ ਬਾਕੀ ਇਹ ਕਰਮ ਜੇਕਰ ਤੁਹਾਨੂੰ ਸਹੀ ਲੱਗਦਾ ਹੈ ਤਾਂ ਤੁਸੀਂ ਜ਼ਰੂਰ ਕਰੋ, ਚਿਰਾਗ ਉਹਨਾਂ ਦਾ ਲਗਾ ਲਓ। ਸੋ ਕਿਸੇ ਸਿਆਣੇ ਦੀ ਸਲਾਹ ਲੈ ਲਓ, ਆਪਣੇ ਬਜ਼ੁਰਗਾਂ ਦੀ ਸਲਾਹ ਦੇ ਨਾਲ ਹੀ ਚੱਲਣਾ ਹੈ। ਅਤੇ ਕਿਉਂਕਿ ਜਦੋਂ ਪਰਮਾਤਮਾ ਖੁਸ਼ ਹੋ ਜਾਂਦਾ ਫਿਰ ਹੀ ਸੰਕੇਤ ਦਿੰਦਾ ਹੈ, ਇੱਦਾਂ ਐਵੇਂ ਹੀ ਸੰਕੇਤ ਨਹੀਂ ਮਿਲ ਜਾਂਦੇ। ਸੋ ਬਾਕੀ ਜੋ ਪਰਮਾਤਮਾ ਕਹਿੰਦਾ ਹੈ, ਜਿਹਦੇ ਵਿੱਚ ਤੁਹਾਡੇ ਮਨ ਨੂੰ ਖੁਸ਼ੀ ਮਿਲਦੀ ਆ, ਉਹ ਕਰਮ ਤੁਸੀਂ ਜ਼ਰੂਰ ਕਰੋ ਜੀ। ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਜਦੋਂ ਚੌਂਕੀ ਆਉਂਦੀ ਹੈ ਤਾਂ ਇਨਸਾਨ ਨੂੰ ਕਿਵੇਂ ਪਤਾ ਲਗਾਇਆ ਜਾ ਸਕਦਾ ਹੈ ਕਿ ਕਿਸ ਪੀਰ ਦੀ ਚੌਂਕੀ ਆਈ।
ਸੋ ਜੇਕਰ
ਸਾਈਂ ਲੋਕਾਂ ਦੀ ਸੇਵਾ ਕਰਦੇ ਹਾਂ ਤਾਂ ਔ ਲੱਖ ਦਾ ਨਾਅਰਾ ਜਿਹੜਾ ਵੱਜਦਾ ਹੈ, ਤਾਂ ਸਮਝਣਾ ਕਿ ਉਦੋਂ ਸਾਈਂ ਲੋਕਾਂ ਦਾ ਪਹਿਰਾ ਆਇਆ ਹੋਇਆ ਆ, ਕਿਉਂਕਿ ਜਿਹਦੇ ਸਿਰ ਸਾਈਂ ਲੋਕਾਂ ਦਾ ਪਹਿਰਾ ਆਉਂਦਾ, ਔ ਲੱਖ ਦਾ ਨਾਅਰਾ ਉੱਥੇ ਲੱਗਦਾ ਹੈ। ਅਤੇ ਜੇਕਰ ਪੀਰਾਂ ਦੀ ਸੇਵਾ ਕਰਦੇ ਹੋ, ਪੀਰਾਂ ਦਾ ਪਹਿਰਾ ਆਉਂਦਾ ਹੈ, ਤਾਂ ਫਿਰ ਅੱਲਾ ਹੀ ਅੱਲਾ ਦੀਆਂ ਆਵਾਜ਼ਾਂ ਆਉਂਦੀਆਂ, ਅੱਲਾ ਅੱਲਾ ਹੀ ਕਰਦਾ ਹੈ ਉਹ ਇਨਸਾਨ ਜਿਹਦੇ ਸਿਰ ਪਹਿਰਾ ਆਉਂਦਾ ਹੈ। ਅਤੇ ਤੀਸਰਾ ਹੈ ਕਿ ਜੇਕਰ ਮਲੰਗਾਂ ਦਾ ਪਹਿਰਾ ਆਵੇ ਤੇ ਉਹ ਅਲੀ ਅਲੀ ਦੇ ਨਾਅਰੇ ਮਾਰਦੇ ਆ।
ਜਦੋਂ
ਮਲੰਗਾਂ ਦੇ ਨਾਮ ਦਾ ਧੂਣਾ ਲੱਗਦਾ ਹੈ ਤਾਂ ਉਹ ਧੂਣੇ ਦੇ ਵਿੱਚ ਜਦੋਂ ਮਲੰਗ ਨੱਚਦੇ ਆ ਤਾਂ ਫਿਰ ਅਲੀ ਅਲੀ ਦੇ ਨਾਅਰੇ ਮਾਰਦੇ। ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਸ਼ਾਇਦ ਤੁਸੀਂ ਪਿੰਡਾਂ ਵਿੱਚ ਸਾਲ ਹੁੰਦਾ ਤਾਂ ਦੇਖਿਆ ਹੀ ਹੋਵੇਗਾ ਕਿ ਜਦੋਂ ਸਾਂਗ ਕੱਢਦੇ ਆ ਮਲੰਗਾਂ ਦਾ ਅਤੇ ਫਿਰ ਮਲੰਗਾਂ ਦਾ ਜਦੋਂ ਸਾਂਗ ਕੱਢਿਆ ਜਾਂਦਾ ਆ ਅਤੇ ਅੱਗ ਬਾਲੀ ਜਾਂਦੀ ਹੈ ਅਤੇ ਉਸ ਅੱਗ ਦੇ ਉੱਤੇ ਫਿਰ ਉਹ ਮਲੰਗ ਨੱਚਦੇ ਆ, ਅਲੀ ਅਲੀ ਦੇ ਨਾਅਰੇ ਮਾਰਦੇ ਆ ਅਤੇ ਉੱਥੇ ਮਲੰਗਾਂ ਦਾ ਪਹਿਰਾ ਆਉਂਦਾ ਹੈ। ਅਤੇ ਜਦੋਂ ਪੀਰਾਂ ਦਾ ਪਹਿਰਾ ਆਉਂਦਾ ਆ, ਉੱਥੇ ਅੱਲਾ ਹੂ ਦੀਆਂ ਆਵਾਜ਼ਾਂ ਆਉਂਦੀਆਂ ਆ, ਅੱਲਾ ਹੂ ਦੇ ਨਾਅਰੇ ਵੱਜਦੇ ਆ ਅਤੇ ਉੱਥੇ ਫਿਰ ਪੀਰਾਂ ਦਾ ਪਹਿਰਾ ਆ ਜਾਂਦਾ ਆ। ਸੋ ਇਹ ਜਦੋਂ ਨਾਅਰੇ ਆ, ਇਹ ਨਾਅਰੇ ਜਿਹੜੇ ਆ ਜਦੋਂ ਫਿਰਕਾ ਆਉਂਦਾ ਹੈ ਮਾਲਕ ਦਾ, ਜਿਹਦੀ ਅਸੀਂ ਸੇਵਾ ਕਰਦੇ ਹਾਂ, ਸੋ ਜਿਹੜਾ ਜਿਹੜਾ ਨਾਅਰਾ ਉਹਨਾਂ ਦੇ ਧਰਮ ਵਿੱਚ ਵੱਜਦਾ ਹੈ, ਉਹ ਹੀ ਨਾਅਰਾ ਫਿਰ ਇਨਸਾਨ ਦੇ ਮੂੰਹ 'ਚੋਂ ਨਿਕਲਦਾ ਹੈ। ਸੋ ਹਮੇਸ਼ਾ ਇੱਕ ਗੱਲ ਦਾ ਧਿਆਨ ਰੱਖਣਾ ਕਿ ਜਦੋਂ ਵੀ ਕਿਸੇ ਦੇ ਸਿਰ ਪਹਿਰਾ ਆਉਂਦਾ ਆ, ਕਦੇ ਉਹਨੂੰ ਮਜ਼ਾਕ ਟਿੱਚਰ ਨਹੀਂ ਕਰਨੀ, ਨਾ ਹੀ ਕਦੇ ਇਹ ਕਹਿਣਾ ਕਿ ਇਹ ਪਖੰਡ ਕਰਦਾ ਆ, ਇਹਨੇ ਸੇਵਾ ਤਾਂ ਕਦੇ ਕੀਤੀ ਨਹੀਂ। ਕਿਉਂਕਿ ਕਈ ਵਾਰ ਕੀ ਹੁੰਦਾ ਆ, ਆਪਾਂ ਕਿਤੇ ਜਾਂਦੇ ਹਾਂ, ਦਰਗਾਹ 'ਤੇ ਜਾਂਦੇ ਹਾਂ ਅਤੇ ਕੋਈ ਇਨਸਾਨ ਹੈ ਜਾਂ ਤੁਹਾਡੇ ਪਿੰਡ 'ਚ ਮੁਹੱਲੇ 'ਚ ਹੈ, ਤਾਂ ਆਪਾਂ ਕੀ ਕਰਦੇ ਹਾਂ ਕਿ ਜੇਕਰ ਉਹਦੇ ਸਿਰ ਚੌਂਕੀ ਆ ਜਾਂਦੀ ਆ ਅਤੇ ਕਈ ਇਨਸਾਨ ਕਹਿ ਦਿੰਦੇ ਆ ਕਿ ਹਾਂ, ਇਹਨੇ ਕਦੇ ਮੰਨਿਆ ਤਾਂ ਹੈ ਨਹੀਂ, ਇਹ ਪਖੰਡ ਕਰਦਾ। ਸੋ ਇਹ ਗੱਲ ਕਦੇ ਨਹੀਂ ਕਹਿਣੀ, ਕਿਉਂਕਿ ਪਰਮਾਤਮਾ ਮਨ ਦੇਖ ਕੇ ਇਨਸਾਨ 'ਤੇ ਆਉਂਦਾ ਹੈ, ਕਦੇ ਵੀ ਉਹ ਸ਼ਕਲ ਸੂਰਤ ਨਹੀਂ ਦੇਖਦਾ। ਜਿਹਦਾ ਮਨ ਉਹਨੂੰ ਸਾਫ਼ ਲੱਗਦਾ ਆ, ਉਹਦੇ 'ਤੇ ਆ ਕੇ ਹਾਜ਼ਰੀ ਪਾ ਜਾਂਦਾ ਹੈ। ਸੋ ਕਦੇ ਵੀ ਮਜ਼ਾਕ ਨਹੀਂ ਉਡਾਉਣਾ। ਜੇਕਰ ਤੁਹਾਨੂੰ ਲੱਗਦਾ ਵੀ ਹੈ ਕਿ ਇਹ ਇਨਸਾਨ ਤਾਂ ਇਸ ਕਾਬਲ ਨਹੀਂ ਹੈ, ਫਿਰ ਵੀ ਤੁਸੀਂ ਕੁਝ ਜੇਕਰ ਚੰਗਾ ਨਹੀਂ ਕਹਿ ਸਕਦੇ ਤਾਂ ਮਾੜਾ ਵੀ ਸ਼ਬਦ ਕਦੇ ਨਹੀਂ ਕਹਿਣਾ, ਕਿਉਂਕਿ ਮਾਲਕ ਦਾ ਸਤਿਕਾਰ ਕਰੋ। ਜੇਕਰ ਤੁਸੀਂ ਉਸ ਇਨਸਾਨ ਦਾ ਸਤਿਕਾਰ ਨਹੀਂ ਕਰ ਸਕਦੇ, ਨਾ ਕਰੋ, ਪਰ ਉਸ ਪਰਮਾਤਮਾ ਦਾ ਸਤਿਕਾਰ ਕਰੋ ਕਿ ਅਸੀਂ ਪਰਮਾਤਮਾ ਤੇਰੇ ਨਾਮ ਲਈ ਆਪਣਾ ਸਿਰ ਝੁਕਾਉਂਦੇ ਹਾਂ। ਸੋ ਜਦੋਂ ਇੰਨੀ ਕੁ ਗੱਲ ਹੀ ਇਨਸਾਨ ਕਹਿ ਦਿੰਦਾ ਆ ਤਾਂ ਕਈ ਮਸਲਿਆਂ ਦੇ ਹੱਲ ਜਿਹੜੇ ਉਹ ਹੋ ਜਾਂਦੇ ਹੈ। ਸੋ ਪਰਮਾਤਮਾ ਧੁਰ ਅੰਦਰ ਦੀਆਂ ਜਾਣਦਾ ਹੈ।